ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਜਗਦੀਪ ਰੂਬੀ ਤੇ ਅੱਜ ਆਪਾਂ ਗੱਲ ਕਰਾਂਗੇ ਗਲੇ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ, ਹਨਾ। ਤੁਹਾਡੇ ਗਲੇ ਵਿੱਚ ਪੇਨ ਹੁੰਦੀ ਰਹਿੰਦੀ ਹੈ, ਸਵੈਲਿੰਗ ਹੈ, ਥਾਇਰਾਇਡ ਦੀ ਪ੍ਰੋਬਲਮ ਹੈ, ਟੌਨਸਿਲਸ ਨੇ ਜਾਂ ਬਹੁਤ ਜ਼ਿਆਦਾ ਸੈਂਸਿਟਿਵ ਹੈ, ਕੁਝ ਵੀ ਤੁਸੀਂ ਖਾਂਦੇ ਹੋ ਨਾਲ ਦੀ ਨਾਲ ਖਰਾਬ ਹੋ ਜਾਂਦਾ ਹੈ, ਖਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਪੇਨ ਹੋਣ ਲੱਗ ਪੈਂਦੀ ਹੈ, ਹਨਾ। ਗਲੇ ਨਾਲ ਰਿਲੇਟਡ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਇਹ ਪੱਕਾ ਹੱਲ ਹੈ, ਕਿਉਂਕਿ ਇਹ ਇੱਦਾਂ ਹੀ ਨਹੀਂ ਕਿ ਮੈਂ ਇੱਦਾਂ ਹੀ ਕਿਤੋਂ ਦੇਖ ਦੂਖ ਕੇ ਇੱਦਾਂ ਦੱਸ ਦਿੰਦੀ ਹਾਂ। ਇਹ ਸਾਰੀਆਂ ਚੀਜ਼ਾਂ ਐਕਸਪੀਰੀਅੰਸ ਕੀਤੀਆਂ ਹੋਈਆਂ ਨੇ। ਐਕਚੁਅਲੀ ਮੈਂ ਅਨਮੈਰਿਡ ਟਾਈਮ ਤੋਂ ਹੀ ਕਾਫੀ ਸਾਰੇ ਕੈਂਪ ਲਗਾਏ ਨੇ, ਯੋਗਾ ਦੇ ਕੈਂਪ, ਨੈਚੁਰਲਪੈਥੀ ਦੇ ਕੈਂਪ। ਅੱਜ ਵੀ ਜੋ ਮਿਲੀਆਂ ਹੋਈਆਂ ਨੇ ਸਾਨੂੰ ਗਲੇ ਦੀ ਲਪੇਟ, ਇਹ ਉਹਨਾਂ ਤੋਂ ਉੱਥੋਂ ਹੀ ਮਿਲੀਆਂ ਹੋਈਆਂ ਨੇ। ਬਿਜਨੌਰ ਵਿੱਚ ਕਈ ਕੈਂਪ ਲਗਾਏ ਨੇ, ਫਿਰ ਯੋਗਰਾਮ ਔਰ ਪਤੰਜਲੀ ਔਰ ਪਟਿਆਲੇ ਵਗੈਰਾ ਵੀ ਬਾਬਾ ਰਾਮਦੇਵ ਆਉਂਦੇ ਰਹੇ ਆ, ਉਸ ਟਾਈਮ ਵੀ ਕਾਫੀ ਕੈਂਪ ਲਗਾਏ ਨੇ। ਸੋ ਇਹਨਾਂ ਚੀਜ਼ਾਂ ਦੀ ਨੌਲੇਜ ਔਰ ਐਕਸਪੀਰੀਅੰਸ ਹੈ ਔਰ ਇਹ ਵਰਕ ਕਰਦੇ ਨੇ ਹੰਡਰਡ ਪਰਸੈਂਟ। ਇਹ ਜਿਹੜਾ ਤੁਹਾਡੇ ਨਾਲ ਅਗਲੇ ਗਲੇ ਦੀ ਪ੍ਰੋਬਲਮ ਹੈ ਕੋਈ ਵੀ, ਤੁਸੀਂ ਕੀ ਕਰਨਾ ਹੈ, ਇਹ ਕੱਪੜਾ, ਇਹ ਲਪੇਟ ਸਾਨੂੰ ਉੱਥੋਂ ਹੀ ਮਿਲੀ ਸੀ। ਇਹ ਕਾਟਨ ਦਾ ਕੱਪੜਾ ਹੈ, ਹਨਾ, ਕਾਟਨ ਦਾ ਖੱਦਰ ਦਾ ਕੱਪੜਾ ਵੈਸੇ ਜਿਵੇਂ ਪੌਣੇ ਹੁੰਦੇ ਆ ਜਿਸ ਚੀਜ਼ ਦੇ, ਥੋੜਾ ਪਤਲਾ ਹੈ। ਇਸ ਨੂੰ ਤੁਸੀਂ ਗਿੱਲਾ ਕਰ ਲੈਣਾ ਚੰਗੀ ਤਰ੍ਹਾਂ ਔਰ ਥੋੜਾ ਨਿਚੋੜ ਲੈਣਾ। ਉਸ ਤੋਂ ਬਾਅਦ ਤੁਸੀਂ ਇਹਨੂੰ ਗਲੇ ਦੇ ਐਦਾਂ ਲਪੇਟ ਲੈਣਾ, ਇਸ ਤਰ੍ਹਾਂ ਲਪੇਟ ਕੇ ਨਾ, ਇਸ ਤਰ੍ਹਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਲਪੇਟ ਲੈਣਾ। ਤੇ ਉਸ ਤੋਂ ਬਾਅਦ ਇਹ ਗਰਮ ਕੱਪੜਾ ਹੈ, ਇਹ ਤੁਸੀਂ ਕੁਝ ਵੀ ਗਰਮ ਕੱਪੜਾ ਲੈ ਸਕਦੇ ਹੋ, ਜਿਵੇਂ ਤੁਲਮੇ ਕੱਪੜੇ ਮਿਲਦੇ ਆ, ਉਹਦਾ ਥੋੜਾ ਪੀਸ ਲੈ ਸਕਦੇ ਹੋ। ਇਹ ਤੁਸੀਂ ਉੱਪਰ ਲਪੇਟ ਲੈਣਾ ਇਦਾਂ, ਇਸ ਤਰ੍ਹਾਂ ਇਦਾਂ ਲਪੇਟ ਕੇ ਤੁਸੀਂ ਇਹਨੂੰ ਅੱਧੇ ਘੰਟੇ ਲਈ ਰੱਖਣਾ ਹੈ ਤੇ ਤੁਸੀਂ ਫਿਰ ਫਰਕ ਦੇਖਿਓ, ਐਕਸਪੀਰੀਅੰਸ ਕਰਕੇ ਦੇਖੋ ਇਹਨਾਂ ਚੀਜ਼ਾਂ ਨੂੰ। ਐਕਚੁਅਲੀ ਇਹ ਚੀਜ਼ਾਂ ਐਕਸਪੀਰੀਅੰਸ ਕਰਨ ਨਾਲ ਹੀ ਪਤਾ ਚੱਲਦਾ ਹੈ, ਹਨਾ। ਮੈਂ ਜਿੰਨਾ ਮਰਜ਼ੀ ਕਹੀ ਜਾਵਾਂ, ਮਤਲਬ ਜਦੋਂ ਤੁਸੀਂ ਐਕਸਪੀਰੀਅੰਸ ਕਰੋਗੇ ਤੁਹਾਨੂੰ ਖੁਦ ਪਤਾ ਚੱਲੇਗਾ ਇਸ ਬਾਰੇ ਕਿ ਕਿੰਨੀ ਜ਼ਿਆਦਾ ਇਹ ਯੂਜ਼ਫੁਲ ਚੀਜ਼ ਹੈ। ਸੋ ਉਹਨੂੰ ਅਜਮਾ ਕੇ ਦੇਖੋ ਪਲੀਜ਼, ਬੱਚਿਆਂ ਤੇ ਕਰ ਲਓ, ਕਿਸੇ ਤੇ ਵੀ ਕਰ ਲਓ, ਕੋਈ ਇਹਦਾ ਹੈ ਹੀ ਨਹੀਂ ਹੈ। ਪਾਣੀ ਦੀ ਪੱਟੀ ਹੈ ਔਰ ਉੱਪਰੋਂ ਗਰਮ ਕੱਪੜਾ ਬੰਨਣਾ ਬਸ। ਤੇ ਇਹ ਅਜਮਾ ਕੇ ਦੇਖੋ ਤੇ ਫਿਰ ਫਰਕ ਦੇਖੋ। ਓਕੇ ਜੀ, thank you.